ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਦੋਸਤੋ। ਤੇ ਕਾਫੀ ਵੀਰ ਆਪਣੇ ਕੋਲੇ ਫੋਨ ਮੈਸੇਜ ਕਰਦੇ ਆ ਵੀ ਬਾਈ ਜੀ, ਬੱਕਰੀਆਂ ਦਾ ਕੰਮ ਸਟਾਰਟ ਕਰਨਾ, ਕਿੰਨੇ ਜਾਨਵਰਾਂ ਤੋਂ ਸਟਾਰਟ ਕਰੀਏ ਕੰਮ ਅਸੀਂ, ਕਿਹੋ ਜਿਹੇ ਜਾਨਵਰ ਲਈਏ ਤੇ ਕਿੰਨਾ ਕੁ ਮੁਨਾਫਾ ਇਹਦੇ ਵਿੱਚ ਤੇ ਕਿਵੇਂ ਆਪਾਂ ਘੱਟ ਖਰਚੇ ਤੇ ਸ਼ੁਰੂ ਕਰ ਸਕਦੇ ਹਾਂ ਜਾਂ ਜਲਦੀ ਇਨਕਮ ਕਿਵੇਂ ਲੈ ਸਕਦੇ ਹਾਂ ਆਪਾਂ, ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਦੋਸਤੋ ਅੱਜ। ਜਿਹੜੇ ਵੀ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਦੋਸਤੋ ਸ਼ੇਅਰ ਵੀ ਜ਼ਰੂਰ ਕਰਨਾ ਤੇ ਵੀਡੀਓ ਦੇ ਐਂਡ ਤਾਈਂ ਬਣੇ ਰਹੋ, ਠੀਕ ਆ। ਤੁਹਾਨੂੰ ਅੱਜ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਾਂਗੇ ਆਪਾਂ, ਕਿਵੇਂ ਦਾ ਕਿੱਤਾ ਬੱਕਰੀਆਂ ਦਾ ਤੇ ਕਿਵੇਂ ਇਹਦੇ ਵਿੱਚੋਂ ਇਨਕਮ ਆਉਂਦੀ ਆ, ਠੀਕ ਆ, ਤੇ ਸਾਰੀ ਜਾਣਕਾਰੀ ਦੇਵਾਂਗੇ ਆਪਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੁੰਦਾ ਕੋਈ ਵੀ ਕਿੱਤਾ ਕਰਨਾ ਆਪਾਂ, ਬੱਕਰੀਆਂ ਦਾ ਕਿੱਤਾ ਜਾਂ ਗਾਈਆਂ ਮੱਝਾਂ ਦਾ ਕਿੱਤਾ ਜਾਂ ਖੇਤੀ ਦਾ ਕੰਮ, ਕੋਈ ਵੀ ਕੰਮ, ਕੋਈ ਵੀ ਰੁਜ਼ਗਾਰ ਆ ਜਾਂ ਕੋਈ ਵੀ ਦੁਕਾਨਦਾਰੀ ਆ, ਤਾਂ ਉਹਦੇ ਬਾਰੇ ਪਹਿਲਾਂ ਆਪਾਂ ਨੂੰ ਨੌਲੇਜ ਹੋਣੀ ਜ਼ਰੂਰੀ ਆ, ਠੀਕ ਹੈ, ਜਾਣਕਾਰੀ ਹੋਣੀ ਜ਼ਰੂਰੀ ਹੈ। ਜੇ ਆਪਣੇ ਕੋਲੇ ਜਾਣਕਾਰੀ ਆ ਤਾਂ ਆਪਣੇ 30% ਜਾਂ 40% ਉਸ ਕਿੱਤੇ ਦੇ ਵਿੱਚ ਸਫਲ ਹੋਣ ਦੇ ਚਾਂਸ ਵੱਧ ਜਾਂਦੇ ਆ, ਕਿਉਂਕਿ ਬਿਨਾਂ ਜਾਣਕਾਰੀ ਤੋਂ ਕੋਈ ਵੀ ਕੰਮ ਕਰਾਂਗੇ ਤਾਂ ਉੱਥੇ ਆਪਣੀ ਇਨਕਮ ਦਾ ਸੋਰਸ ਆਪਣਾ ਛੇਤੀ ਨਹੀਂ ਖੜ੍ਹਾ ਹੁੰਦਾ, ਕਿਉਂਕਿ ਪਹਿਲਾਂ ਆਪਾਂ ਉਸ ਕਿੱਤੇ ਨੂੰ ਜਾਂਚਾਂ ਪਰਖਾਂਗੇ ਸਾਲ ਦੋ ਸਾਲਾਂ 'ਚ, ਫਿਰ ਆਪਾਂ ਨੂੰ ਹੌਲੀ ਹੌਲੀ ਪਤਾ ਲੱਗੂਗਾ ਕਮੀਆਂ ਪੇਸ਼ੀਆਂ ਕਿੱਤੇ ਦੀਆਂ, ਫਿਰ ਆਪਾਂ ਇਸ ਕਿੱਤੇ ਦੇ ਵਿੱਚ ਕਾਮਯਾਬ ਹੋਵਾਂਗੇ। ਤੇ ਪਰ ਜੇ ਤੁਸੀਂ ਕੰਮ ਥੋੜ੍ਹਾ ਸਿੱਖ ਕੇ ਸ਼ੁਰੂ ਕਰ ਲਓਗੇ ਤਾਂ ਇਹਦੇ ਵਿੱਚ ਤੁਹਾਡੇ ਯਾਨੀ ਕਿ ਕਾਮਯਾਬ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ। ਤਾਂ ਜਿਵੇਂ ਹੁਣ ਮੇਰੇ 'ਤੇ ਲਾ ਲਓ, ਮੈਂ ਖੁਦ ਆਪਣੀ ਗੱਲ ਕਰਦਾ ਤਾਂ ਦੋਸਤੋ, ਮੈਂ ਪਹਿਲਾਂ ਇੱਕ ਦੋ ਬੱਕਰੀਆਂ ਰੱਖੀਆਂ ਸੀਗੀਆਂ, ਤਕਰੀਬਨ ਅੱਜ ਤੋਂ 5 ਸਾਲ ਪਹਿਲਾਂ। ਮੈਂ ਇੱਕ ਦੋ ਬਰਬਰੀਆਂ ਬੱਕਰੀਆਂ ਤੋਂ ਕੰਮ ਸਟਾਰਟ ਕੀਤਾ ਜੀ। ਇੱਕ ਵੱਡੀ ਬੱਕਰੀ ਸੀ ਮੇਰੇ ਕੋਲ, ਇੱਕ ਬਰਬਰੀ ਬੱਕਰੀ ਸੀ। ਮੈਂ ਇੱਕ ਦੋ ਬੱਕਰੀਆਂ ਰੱਖ ਕੇ ਕੰਮ ਸਟਾਰਟ ਕੀਤਾ, ਫਿਰ ਹੌਲੀ ਹੌਲੀ ਮੈਨੂੰ ਇਸ ਚੀਜ਼ ਬਾਰੇ ਵੀ ਮੰਨ ਲਓ ਵਧੀਆ ਲੱਗਿਆ ਵੀ ਜਾਨਵਰ ਵਧੀਆ ਗਏ, ਕਿਉਂਕਿ ਮੈਂ ਬਰਬਰੀ ਪੱਠ ਲਈ ਸੀਗੀ, ਮੇਰੀ ਵਧੀਆ ਉਹ ਸੂ ਪਈ ਪੱਠ ਤੇ ਮੰਨ ਲਓ ਦੋ ਬੱਚੇ ਦਿੱਤੇ ਉਹਨੇ। ਮੈਂ 13-14 ਹਜ਼ਾਰ ਦੀ ਬੱਕਰੀ ਵੇਚੀ ਉਹ ਅੱਜ ਤੋਂ 4 ਸਾਲ ਪਹਿਲਾਂ, 4.5 ਸਾਲ ਪਹਿਲਾਂ। ਯਾਨੀ ਕਿ ਉਦੋਂ ਵੀ ਬਰਬਰੀ ਬੱਕਰੀ ਨੂੰ ਆਪਾਂ ਕਹਿੰਦੇ ਵੀ ਉਦੋਂ ਬੱਕਰੀਆਂ ਦਾ ਕਰੇਜ ਘੱਟ ਸੀ ਜਾਂ ਰੇਟ ਘੱਟ ਸੀਗੇ, ਪਰ ਉਦੋਂ ਵੀ ਮੈਂ ਫੁੱਲ ਰੇਟ 'ਤੇ ਬੱਕਰੀ ਵੇਚੀ, ਕਿਉਂਕਿ ਕੁਆਲਿਟੀ ਦੇ ਵਿੱਚ ਚੰਗੀ ਸੀ, ਮੈਨੂੰ ਜਾਨਵਰ ਵਧੀਆ ਮਿਲ ਗਿਆ ਸੀਗਾ। ਤਾਂ ਇਸ ਲਈ ਜ਼ਰੂਰੀ ਹੁੰਦਾ ਕੁਆਲਿਟੀ, ਠੀਕ ਆ। ਜੇ ਕੁਆਲਿਟੀ ਚੰਗੀ ਆ ਤਾਂ ਉਹਦਾ ਰੇਟ ਵੀ ਵੱਧ ਹੋਊਗਾ। ਕੋਈ ਫਸਲ 'ਤੇ ਲਾ ਲਓ ਆਪਣੀ 'ਤੇ, ਹੁਣ ਕਾਫੀ ਝੋਨੇ ਹੈਗੇ ਆ ਜਿਹੜੇ ਇਹੋ ਜਿਹੇ ਆ ਵੀ ਜਿਨ੍ਹਾਂ ਦੀ ਕੁਆਲਿਟੀ ਚੰਗੀ ਹੁੰਦੀ ਹੈ, ਚਮਕ ਵੱਧ ਹੁੰਦੀ ਆ, ਤਾਂ ਉਹਨਾਂ ਦਾ ਰੇਟ ਵੱਧ ਹੁੰਦਾ ਹੈਗਾ। ਤੇ ਕਾਫੀ ਝੋਨੇ ਮੰਨ ਲਓ ਰੰਗ ਬੰਨ ਦੇ ਵਿੱਚ ਨਹੀਂ ਆਉਂਦੇ, ਸ਼ਾਈਨਿੰਗ ਦੇ ਵਿੱਚ ਨਹੀਂ ਆਉਂਦੇ, ਤਾਂ ਉਹਨਾਂ ਦਾ ਰੇਟ ਘੱਟ ਜਾਂਦਾ 100-200 ਰੁਪਏ ਕੁਆਂਟਲ ਮਗਰ। ਤਾਂ ਉਹੀ ਚੀਜ਼ ਆ ਦੋਸਤੋ ਜਾਨਵਰਾਂ ਦੇ ਵਿੱਚ, ਮੱਝਾਂ ਗਾਈਆਂ 'ਚ ਵੀ ਲਾ ਲਓ ਜਾਂ ਬੱਕਰੀਆਂ ਦੇ ਵਿੱਚ ਲਾ ਲਓ। ਤਾਂ ਪਹਿਲਾਂ ਤਾਂ ਇਸ ਕਿੱਤੇ ਨੂੰ ਸਮਝਣਾ ਪੈਂਦਾ ਬਰੀਕੀ ਨਾਲ, ਠੀਕ ਆ। ਜੇ ਆਪਾਂ ਇਹਨੂੰ ਸਮਝਾਂਗੇ ਫੇਰ ਹੀ ਆਪਾਂ ਇਸ ਕਿੱਤੇ ਦੇ ਵਿੱਚ ਕਾਮਯਾਬ ਹੋਵਾਂਗੇ। ਤਾਂ ਦੋਸਤੋ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਮੈਂ ਇਸ ਕਿੱਤੇ ਦੇ ਵਿੱਚ ਆਇਆ, ਪਹਿਲਾਂ ਇੱਕ ਦੋ ਜਾਨਵਰ ਰੱਖੇ, ਆਪਾਂ ਨੂੰ ਵਧੀਆ ਮੁਨਾਫਾ ਲੱਗਿਆ। ਤਾਂ ਦੋਸਤੋ, ਇਸ ਕਿੱਤੇ ਦੇ ਵਿੱਚ ਮੰਨ ਲਓ ਵੀ ਇੱਕ ਮੇਰੀ ਜਿਹੜੀ ਵੱਡੀ ਬੱਕਰੀ ਸੀ, ਉਹ ਮੇਰੀ ਬੱਕਰੀ ਮੈਂ ਸਾਲ ਬੰਨ੍ਹੀ ਰੱਖੀ, ਮੇਰੀ ਹੀਟ 'ਚ ਹੀ ਨਹੀਂ ਆਈ, ਠੀਕ ਆ। ਤਾਂ ਉੱਥੇ ਥੋੜ੍ਹਾ ਜਿਹਾ ਮੇਰੇ ਮਨ 'ਚ ਡਾਊਟ ਵੀ ਆਇਆ। ਮੈਂ ਬਥੇਰੇ ਬੰਦੇ ਬੱਕਰੀਆਂ ਵਾਲੇ, ਪਿੰਡ ਵੀ ਮੁੰਡੇ ਸੀਗੇ ਤੇ ਹੋਰ ਵੀ ਸੀ, ਮੈਂ ਬਥੇਰਿਆਂ ਨੂੰ ਪੁੱਛਿਆ, ਕੋਈ ਆਖੇ ਬੱਕਰੇ ਕੋਲੇ ਲੈ ਜਾ, ਕੋਈ ਕੁਛ ਬੋਲਿਆ, ਕੋਈ ਕੁਛ ਬੋਲਿਆ, ਯਾਨੀ ਕਿ ਮੈਂ ਉਹਦੀ ਹੀਟ ਨਹੀਂ ਕਢਾ ਸਕਿਆ। ਅਕਸਰ ਅੱਕ ਕੇ ਮੈਂ ਵੇਚਤੀ ਉਹ, ਠੀਕ ਆ।
ਅੱਕ ਕੇ ਮੈਂ ਵੇਚ ਕੇ ਬੱਕਰੀ ਹੋਰ ਲੈ ਲਈ, ਉਹਦੀ ਥਾਂ ਤੇ ਪੱਠ ਲੈ ਲਈ ਮੈਂ 7-8 ਮਹੀਨਿਆਂ ਦੀ। ਉਹ ਮੇਰੀ ਪੱਠ ਵਧੀਆ ਤਿਆਰ ਹੋ ਗਈ, ਦੋ ਦੰਦ ਹੋ ਗਈ ਜਦੋਂ ਮੈਂ ਲਵਾਤੀ, ਉਹ ਵੀ ਮੇਰੀ ਵਧੀਆ ਸੂ ਪਈ, ਬੱਚੇ ਦਿੱਤੇ ਉਹਨੇ ਦੋ ਪੱਠ ਬੱਕਰਾ, ਮੇਰੇ ਵਧੀਆ ਰੇਟ ਤੇ ਵਿਕ ਗਏ, ਯਾਨੀ ਕਿ ਬੱਚੇ ਵੇਚਤੇ ਉਹ। ਮੈਂ 8000 ਰੁਪਏ ਦੀ ਪੱਠ ਲਈ ਸੀ ਉਹ ਮੈਂ, ਤੇ 8000 ਦੇ ਉਹਦੇ ਮੇਰੇ ਬੱਚੇ ਵਿਕ ਗਏ, ਬੱਕਰੀ ਮੇਰੇ ਕੋਲੇ ਫ੍ਰੀ ਰਹਿ ਗਈ ਦੁਬਾਰੇ ਵਾਸਤੇ, ਠੀਕ ਆ। ਚਲੋ ਉਦੋਂ ਨੂੰ ਮੇਰਾ ਕਿੱਤਾ ਵਧੀਆ ਲੱਗਿਆ ਮੈਨੂੰ, ਮੈਂ ਟ੍ਰੇਨਿੰਗ ਲਾ ਲਈ ਇੱਕ ਡਾਕਟਰ ਕੋਲੇ, ਬਲਵਿੰਦਰ ਕੋਲੇ ਤੁੰਗ ਵਾਲੀ। ਤਾਂ ਇਹਨਾਂ ਨੇ ਇੱਕ ਫ੍ਰੀ ਟ੍ਰੇਨਿੰਗ ਲਵਾਈ ਸੀਗੀ ਫੁੱਲੇ ਵਾਲਾ ਕਮੇਟੀ ਨੇ, ਮੈਂ ਉੱਥੇ ਟ੍ਰੇਨਿੰਗ ਲਾਈ, ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਨੂੰ, ਠੀਕ ਆ। ਤੇ ਟ੍ਰੇਨਿੰਗ ਨੇ ਯਾਨੀ ਕਿ ਮੇਰੇ ਜੋ ਵੀ ਮਨ ਦੇ ਵਿੱਚ ਮੇਰੇ ਸਵਾਲ ਸੀਗੇ ਤਾਂ ਉਹ ਮੇਰੇ ਸਾਰੇ ਮੰਨ ਲਓ ਵੀ ਸਾਫ਼ ਕਰਤੇ ਦਿਮਾਗ ਦੇ ਵਿੱਚੋਂ ਸਵਾਲ, ਉਹਨਾਂ ਸਾਰਿਆਂ ਦੇ ਜਵਾਬ ਮਿਲ ਗਏ, ਕਹਿਣ ਦਾ ਭਾਵ ਮੈਨੂੰ, ਠੀਕ ਆ। ਉਸ ਤੋਂ ਬਾਅਦ ਮੈਂ ਫੇਰ ਸਰਕਾਰੀ ਟ੍ਰੇਨਿੰਗਾਂ ਲਾਈਆਂ ਦੋ ਤਿੰਨ, ਵੀ ਜਿੱਥੋਂ ਵੀ ਮੈਨੂੰ ਨੌਲੇਜ ਮਿਲੀ ਮੈਂ ਇਕੱਠੀ ਕੀਤੀ, ਠੀਕ ਆ। ਤੇ ਫਿਰ ਮੈਂ ਇਸ ਕਿੱਤੇ ਦੇ ਵਿੱਚ ਵੀ ਪੂਰਨ ਤੌਰ ਤੇ ਉਤਰਿਆ ਆ, ਯਾਨੀ ਕਿ ਵੱਧ ਕੰਮ ਕਰਨ ਲੱਗ ਗਿਆ, ਮੈਂ ਬਰੀਡ ਤੇ ਕੰਮ ਕਰਨ ਲੱਗ ਗਿਆ। ਜਦੋਂ ਮੈਨੂੰ ਸਮਝ ਆ ਗਈ ਵੀ ਜੇ ਆਪਾਂ ਬਰੀਡ ਤੇ ਕੰਮ ਕਰਾਂਗੇ ਤਾਂ ਆਪਾਂ ਨੂੰ ਇਨਕਮ ਦਾ ਸੋਰਸ ਆਪਣਾ ਜ਼ਿਆਦਾ ਵੱਡਾ ਹੋ ਜਾਊਗਾ, ਯਾਨੀ ਕਿ ਕਹਿਣ ਦਾ ਭਾਵ, ਠੀਕ ਆ। ਤਾਂ ਆਪਾਂ ਇਸ ਕਿੱਤੇ ਦੇ ਵਿੱਚ ਪੂਰੇ ਕੁੱਦ ਪਏ, ਯਾਨੀ ਕਿ ਕਹਿਣ ਦਾ ਭਾਵ ਜੇ ਪੰਜਾਬੀ ਚ ਆਖੀਏ ਆਪਾਂ। ਤਾਂ ਇਸ ਕਿੱਤੇ ਦੇ ਵਿੱਚ ਆਉਣ ਨਾਲ ਮੈਨੂੰ ਤੁਹਾਨੂੰ ਮੈਂ ਦੱਸਦਾ ਵੀ ਕਾਫੀ ਉਤਰਾਅ ਚੜ੍ਹਾਅ ਆਉਂਦੇ ਆ ਦੋਸਤੋ ਬੱਕਰੀਆਂ 'ਚ, ਮੇਰੇ ਨਾਲ ਵੀ ਠੱਗੀਆਂ ਹੋਈਆਂ, ਠੀਕ ਆ, ਵੀ ਚੰਗੀਆਂ ਬੱਕਰੀਆਂ ਕਰਕੇ ਲਈਆਂ ਆਪਾਂ, ਠੀਕ ਆ, ਕੋਈ ਮਾੜਾ ਸੂ ਗਈਆਂ, ਕੋਈ ਮਾੜੇ ਬੱਕਰੇ ਤੋਂ ਲੱਗੀਆਂ ਸੀ, ਕੋਈ ਸੂਣ ਵੇਲੇ ਖਰਾਬ ਹੋ ਗਈਆਂ, ਕੋਈ ਬੱਚੇ ਮਰ ਗਏ, ਕਈ ਵਾਰ ਕੋਈ ਬੱਕਰੀ ਮਾੜੀ ਸੂ ਗਈ, ਕਿਵੇਂ ਵੀ ਲਾ ਲਓ, ਕਿਸੇ ਦਾ ਕੋਈ ਥਣ ਖਰਾਬ ਹੋ ਗਿਆ ਜਾਂ ਲੇਵੇ 'ਚ ਨੁਕਸ ਪੈ ਗਿਆ। ਤਾਂ ਦੇਖੋ ਇਹ ਚੀਜ਼ਾਂ ਮੇਰੇ ਨਾਲ ਵੀ ਹੋਈਆਂ ਤੇ ਤੁਹਾਡੇ ਨਾਲ ਵੀ ਹੋਣੀਆਂ। ਜੇ ਆਪਾਂ ਆਖੀਏ ਵੀ ਮੈਂ ਟ੍ਰੇਨਿੰਗ ਲਾ ਕੇ ਮੇਰੇ ਨਾਲ ਠੱਗੀ ਨਹੀਂ ਹੋਈ, ਤਾਂ ਇਸ ਚੀਜ਼ ਨੂੰ ਆਪਾਂ ਕਦੇ ਵੀ ਨਨਕਾਰੀ ਨਹੀਂ ਕਰ ਸਕਦੇ, ਯਾਨੀ ਕਿ ਇਨਕਾਰ ਨਹੀਂ ਕਰ ਸਕਦੇ ਵੀ ਆਪਣੇ ਨਾਲ ਠੱਗੀ ਨਹੀਂ ਹੋਣੀ, ਠੀਕ ਆ। ਕਿਉਂਕਿ ਜਿਹਦਾ ਜਾਨਵਰ ਆ ਉਹਨੂੰ ਪਤਾ ਉਹਦੇ ਬਾਰੇ, ਆਪਣੇ ਕੋਲ ਕੋਈ ਮੀਟਰ ਤਾਂ ਲੱਗਿਆ ਨਹੀਂ ਵੀ ਆਪਾਂ ਉਹਦੇ ਲਾ ਕੇ ਦੇਖ ਲਾਂਗੇ ਵੀ ਇਹ ਜਾਨਵਰ ਚੰਗਾ ਜਾਂ ਮਾੜਾ, ਠੀਕ ਆ। ਤਾਂ ਬਦਲਾ ਸਦਲੀ ਤੁਹਾਨੂੰ ਕਰਨੀ ਪਊ, ਥੋੜ੍ਹਾ ਬਹੁਤਾ ਘਾਟਾ ਪੈ ਜਾਂਦਾ ਜਾਨਵਰ ਦੇ ਵਿੱਚ ਕਿਸੇ ਦੇ ਵਿੱਚ। ਤਾਂ ਇਸ ਲਈ ਇਸ ਕਿੱਤੇ ਦੇ ਵਿੱਚ ਪੂਰੀ ਜਾਣਕਾਰੀ ਨਾਲ, ਠੀਕ ਆ, ਸਮਝ ਜ਼ਰੂਰੀ ਆਪਣੀ ਇਹ ਹੁੰਦੀ ਆ ਵੀ ਆਪਾਂ ਇਹਨਾਂ ਨੂੰ ਖਵਾਉਣਾ ਪਿਆਉਣਾ ਕਿਹੜੇ ਢੰਗ ਨਾਲ, ਕਿਵੇਂ ਇਹਨਾਂ ਦਾ ਆਪਾਂ ਰੱਖ ਰਖਾਓ ਕਰਨਾ। ਜਦੋਂ ਆਪਾਂ ਨੂੰ ਇਸ ਚੀਜ਼ ਬਾਰੇ ਸਮਝ ਆ ਗਈ ਤਾਂ ਵੀ ਅਸੀਂ ਇਸ ਕਿੱਤੇ ਦੇ ਵਿੱਚ ਆਪਾਂ ਕਾਮਯਾਬ ਹੋ ਜਾਵਾਂਗੇ, ਠੀਕ ਆ। ਪਰ ਜੇ ਆਪਾਂ ਨੂੰ ਇਹਨਾਂ ਨੂੰ ਇਹ ਨਹੀਂ ਜਾਂਚ ਹੈਗੀ ਵੀ ਆਪਾਂ ਇਹਨਾਂ ਨੂੰ ਕਿਵੇਂ ਖਵਾਉਣਾ ਪਿਆਉਣਾ, ਠੀਕ ਆ, ਕਿਵੇਂ ਇਹਨਾਂ ਦਾ ਆਪਾਂ ਰੱਖ ਰਖਾਓ ਕਰਨਾ, ਹੁਣ ਆਪਾਂ ਖਰਚਾ ਉਦੋਂ ਚੌਗਣਾ ਕਰੀ ਜਾਈਏ, ਠੀਕ ਆ, ਤੇ ਆਪਣਾ ਉਹ ਖਰਚਾ ਕੀਤਾ ਬੇਫਾਲਤੂ ਜਾਈ ਜਾਂਦਾ, ਤਾਂ ਸਮਝ ਲਓ ਆਪਾਂ ਇਸ ਕਿੱਤੇ ਦੇ ਵਿੱਚ ਫੇਲ ਆ, ਠੀਕ ਆ। ਆਪਾਂ ਥੋੜ੍ਹਾ ਖਵਾ ਕੇ ਇਸ ਚੀਜ਼ ਤੋਂ ਵੱਧ ਮੁਨਾਫਾ ਕਿਵੇਂ ਲੈ ਸਕਦੇ ਹਾਂ, ਠੀਕ ਆ। ਤਾਂ ਦੂਸਰੀ ਇਹ ਹੁੰਦਾ ਦੋਸਤੋ, ਕੰਮ ਤੁਸੀਂ ਆਪ ਕਰੋ। ਜਿਵੇਂ ਹੁਣ ਮੈਂ ਮੇਰੇ ਘਰ ਦਾ ਕੰਮ ਆ ਜਾਂ ਮੇਰਾ ਫਾਰਮ ਦਾ ਕੰਮ ਆ ਤਾਂ ਮੈਂ ਖੁਦ ਕਰਦਾ। ਜੇ ਮੈਂ ਆਖਾਂ ਮੈਂ ਬੰਦਾ ਰੱਖ ਕੇ ਇਹ 'ਚੋਂ ਕਮਾਈ ਕਰ ਲੂੰ, ਤਾਂ ਬੰਦਾ ਤੁਹਾਨੂੰ ਕਦੇ ਵੀ ਇਹਦੇ ਵਿੱਚੋਂ ਕਮਾਈ ਨਹੀਂ ਕਰਕੇ ਦਿੰਦਾ, ਕਿਉਂਕਿ ਉਹਨੇ ਤਾਂ ਸਿਰਫ ਆਪਦੀ ਦਿਹਾੜੀ ਲੈਣੀ ਆ ਜਾਂ ਫਾਰਮੈਲਿਟੀ ਪੂਰੀ ਕਰਨੀ ਆ, ਠੀਕ ਆ। ਤਾਂ ਉਹਨੇ ਆਪਦਾ ਕੰਮ ਕਰਕੇ ਤੁਰ ਜਾਣਾ, ਠੀਕ ਆ। ਤੁਸੀਂ ਬਾਹਰ ਹੋ, ਠੀਕ ਆ, ਤੁਸੀਂ ਬਿਜ਼ਨਸਮੈਨ ਹੋ ਕੋਈ ਜਾਂ ਨੌਕਰੀ ਕਰਦੇ ਹੋ, ਤਾਂ ਤੁਸੀਂ ਸ਼ਾਮ ਨੂੰ ਘਰੇ ਵੜਨਾ, ਤੁਹਾਡੇ ਆਉਂਦਿਆਂ ਨੂੰ ਤੁਹਾਨੂੰ ਕੀ ਪਤਾ ਵੀ ਤੁਹਾਡੀ ਬੱਕਰੀ ਨੇ ਖਾਧਾ ਪੀਤਾ ਜਾਂ ਬਿਮਾਰ ਆ ਜਾਂ ਕਿਵੇਂ ਆ। ਤੁਸੀਂ ਇਸ ਚੀਜ਼ ਦੀ ਪਰਖ ਨਹੀਂ ਕਰ ਸਕਦੇ, ਠੀਕ ਆ। ਕਿਉਂਕਿ ਹੁਣ ਸਾਰੀਆਂ ਬੱਕਰੀਆਂ ਬੈਠੀਆਂ, ਇਹਨਾਂ ਚੋਂ ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਵੀ ਉਹ ਫਲਾਨੀ ਬਿਮਾਰ ਆ ਜਾਂ ਫਲਾਨੀ ਸਹੀ ਆ, ਕਿਉਂਕਿ ਸਾਰੀਆਂ ਸੇਮ ਹੀ ਬਹਿੰਦੀਆਂ ਹੁੰਦੀਆਂ, ਠੀਕ ਆ। ਤੇ ਪਰ ਜੇ ਆਪਾਂ ਨੂੰ ਇਹਨਾਂ ਚੋਂ ਮੰਨ ਲਓ ਵੀ ਆਪਾਂ ਨੂੰ ਜਾਣਕਾਰੀ ਹੋਊਗੀ, ਆਪਾਂ ਫੜ ਸਕਦੇ ਇਹਨਾਂ ਚੋਂ ਵੀ ਕਿਹੜੀ ਬਿਮਾਰ ਆ ਜਾਂ ਕਿਹੜੀ ਨਹੀਂ ਹੈਗੀ, ਠੀਕ ਆ। ਤਾਂ ਉਹ ਕਾਫੀ ਚੀਜ਼ਾਂ ਹੋ ਜਾਂਦੀਆਂ ਬਰੀਕੀਆਂ ਸਮਝਣ ਵਾਲੀਆਂ, ਤੇ ਜਦੋਂ ਆਪਾਂ ਉਹਨਾਂ ਚੀਜ਼ਾਂ ਨੂੰ ਸਮਝ ਲਿਆ ਫਿਰ ਆਪਾਂ ਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਆ ਜਾਂਦੀ ਆ ਵੀ ਆਹ ਤਾਂ ਸਾਡਾ ਜਾਨਵਰ ਬਿਮਾਰ ਆ ਜਾਂ ਸਾਡਾ ਜਾਨਵਰ ਸਹੀ ਹੈਗਾ, ਠੀਕ ਆ, ਖਾਂਦਾ ਪੀਂਦਾ ਸਹੀ ਆ, ਜਾਂ ਇਹਨੂੰ ਕੋਈ ਅੰਦਰੂਨੀ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਕਈ ਵਾਰੀ ਬੱਕਰੀਆਂ ਇਹ ਹੁੰਦੀਆਂ ਵੀ ਉੱਤੋਂ ਵਧੀਆ ਲੱਗਦੀਆਂ ਵੀ ਆਪਾਂ ਨੂੰ ਬੱਕਰੀਆਂ ਵਧੀਆ ਗਈਆਂ ਆਪਣੀਆਂ ਨਰੋਈਆਂ, ਜਾਂ ਕਾਫੀ ਉਹਨਾਂ ਦੇ ਅੰਦਰ ਵੀ ਕਾਫੀ ਬਿਮਾਰੀਆਂ ਹੋ ਜਾਂਦੀਆਂ, ਠੀਕ ਆ। ਤਾਂ ਇਹਨਾਂ ਚੀਜ਼ਾਂ ਨੂੰ ਸਮਝਣਾ ਪੈਂਦਾ। ਤਾਂ ਸਭ ਤੋਂ ਜ਼ਰੂਰੀ ਹੁੰਦਾ ਵੀ ਜੇ ਤੁਸੀਂ ਆਪ ਕਿੱਤਾ ਕਰੋਗੇ ਤਾਂ ਸਭ ਤੋਂ ਵੱਧ ਕਮਾਈ ਫੇਰ ਹੀ ਆਉਣੀ ਹੈ, ਠੀਕ ਆ, ਜੇ ਤੁਸੀਂ ਖੁਦ ਕਰੋਗੇ। ਜੇ ਤੁਸੀਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਤਾਂ ਨੌਕਰੀ ਕਰਦਾ, ਵੀ ਮੈਂ ਬੰਦਾ ਰੱਖਿਆ ਜਾਂ ਮੇਰੇ ਘਰ ਦੇ ਸਾਂਭ ਲੈਣਗੇ, ਫੇਰ ਇਸ ਕਿੱਤੇ ਦੇ ਵਿੱਚ ਕਮਾਈ ਨਹੀਂ ਹੈਗੀ, ਠੀਕ ਆ। ਕਿਉਂਕਿ ਜਿਹੜਾ ਬੰਦਾ ਕੰਮ ਕਰੂਗਾ ਇਹ ਉਸੇ ਨੂੰ ਹੀ ਮੰਨ ਲਓ ਵੀ ਸਮਝ ਆਊਗੀ ਇਹਨਾਂ ਦੀ, ਦੂਜਾ ਬੰਦਾ ਇਹਨਾਂ ਨੂੰ ਨਹੀਂ ਸਮਝ ਸਕਦਾ। ਇਹਨਾਂ ਦਾ ਮੱਝਾਂ ਗਾਈਆਂ ਇੰਨਾ ਸੌਖਾ ਕੰਮ ਨਹੀਂ ਹੈਗਾ, ਠੀਕ ਆ। ਤੇ ਦੂਸਰਾ ਹੈਗਾ ਬਰੀਡ ਤੇ ਕੰਮ ਕਰੋ। ਜੇ ਬਰੀਡ ਤੇ ਕੰਮ ਕਰੋਗੇ ਤਾਂ ਦੋਸਤੋ ਤੁਹਾਨੂੰ ਇਨਕਮ ਇਹਦੇ ਤੇ ਬਹੁਤ ਲਾਉਣੀ ਪਊਗੀ, ਕਿਉਂਕਿ ਚੰਗੇ ਜਾਨਵਰ ਖਿਲਾਰਨੇ ਪੈਣਗੇ, ਚੰਗੀਆਂ ਬੱਕਰੀਆਂ, ਚੰਗਾ ਬਰੀਡਰ, ਫਿਰ ਤੁਹਾਨੂੰ ਇਹਦੇ ਵਿੱਚੋਂ ਇਨਕਮ ਆਊਗੀ, ਠੀਕ ਆ। ਤਾਂ ਕਦੇ ਵੀ ਜੇ ਤੁਸੀਂ ਚੰਗੀ ਬੱਕਰੀ ਖਰੀਦੋਗੇ ਤਾਂ 40-50 ਹਜ਼ਾਰ ਤੋਂ ਘੱਟ ਚੰਗੀ ਬੱਕਰੀ ਨਹੀਂ ਮਿਲਦੀ, ਠੀਕ ਆ। ਤੇ ਲੱਖ ਰੁਪਏ ਤੋਂ ਘੱਟ ਚੰਗਾ ਬੱਕਰਾ ਨਹੀਂ ਮਿਲਣਾ। ਤੇ ਫਿਰ ਤੁਸੀਂ ਇਹ ਤਾਂ ਹੈ ਨਹੀਂਗਾ ਵੀ ਭਾਈ ਦੋ ਬੱਕਰੀਆਂ ਲੈ ਲਈਆਂ ਤੇ ਉਹਦੇ ਵਾਸਤੇ ਇੱਕ ਬਰੀਡਰ ਲੈ ਲਿਆ ਤੇ ਵੀ ਤੁਸੀਂ ਕੰਮ ਸਟਾਰਟ ਕਰ ਲਓਗੇ, ਤਾਂ ਉੱਥੇ ਤੁਹਾਡਾ ਖਰਚਾ ਬਹੁਤ ਪੈ ਜਾਣਾ, ਕਿਉਂਕਿ 2-2.5 ਲੱਖ ਦੇ ਤੁਸੀਂ ਦੋ ਤਿੰਨ ਜਾਨਵਰ ਲੈ ਲਏ ਤਾਂ ਉਹਨੇ ਤੁਹਾਡਾ ਸਾਲ ਦੇ ਵਿੱਚ ਖਰਚਾ ਨਹੀਂ ਮੋੜਨਾ, ਠੀਕ ਹੈ। ਤਾਂ ਇਸ ਲਈ ਜਦੋਂ ਵੀ ਕੰਮ ਸਟਾਰਟ ਕਰਨਾ ਤੁਸੀਂ ਕੇਰਾਂ ਨੋਰਮਲ ਬੱਕਰੀਆਂ ਤੋਂ ਕੰਮ ਸਟਾਰਟ ਕਰੋ। ਮੇਰੇ ਕੋਲੇ ਵੀ ਨੋਰਮਲ ਬੱਕਰੀਆਂ ਸੀਗੀਆਂ ਸ਼ੁਰੂ 'ਚ ਤੇ ਮੈਂ ਉਹਨਾਂ ਤੋਂ ਕੰਮ ਸਟਾਰਟ ਕੀਤਾ। ਫਿਰ ਮੈਂ ਹੌਲੀ ਹੌਲੀ ਬੱਕਰੀਆਂ ਚੇਂਜ ਕੀਤੀਆਂ, ਚਲੋ ਉਹਨਾਂ ਤੋਂ ਇੱਕ ਇੱਕ ਦੋ ਦੋ ਸੂਏ ਲੈ ਕੇ ਆਪਾਂ ਬਦਲਦੇ ਗਏ, ਜਿਹੜੀਆਂ ਚੰਗੇ ਬੱਚੇ ਦੀਆਂ ਖਿਲਾਰੀ ਵੀ ਰੱਖੀਆਂ ਆਪਾਂ, ਤੇ ਜਿਹੜੀਆਂ ਕੋਈ ਮੰਨ ਲਓ ਕੋਈ ਕਮੀ ਪੇਸ਼ੀ ਸੀਗੀ ਉਹ ਆਪਾਂ ਬੱਕਰੀਆਂ ਕੱਢਤੀਆਂ, ਜਾਂ ਵੱਡੇ ਪੇਟੇ ਦੀਆਂ ਬੱਕਰੀਆਂ ਲੈ ਲਈਆਂ, ਬੱਚਾ ਹੋਰ ਵੱਡਾ ਦੇਣ, ਠੀਕ ਆ। ਕਿਉਂਕਿ ਜੋ ਵੱਡੀ ਬੱਕਰੀ ਹੋਊਗੀ ਜਾਂ ਵੱਧ ਦੁੱਧ ਵਾਲੀ ਬੱਕਰੀ ਹੋਊਗੀ ਤਾਂ ਹਮੇਸ਼ਾ ਉਸੇ ਦੀ ਬੱਚਾ ਮਹਿੰਗਾ ਵਿਕੂਗਾ। ਜੇ ਆਪਾਂ ਆਖਾਂਗੇ ਵੀ 10-15 ਹਜ਼ਾਰ ਦੀ ਮੇਲੇ ਤੋਂ ਬੱਕਰੀ ਲੈ ਕੇ ਤੇ 25-30 ਹਜ਼ਾਰ ਦਾ ਮੇਲੇ ਤੋਂ ਬੱਕਰਾ ਲੈ ਕੇ ਉਹਨਾਂ ਦੇ ਬੱਚੇ ਵੇਚ ਲਾਂਗੇ 20-20, 25-25 ਹਜ਼ਾਰ ਦੇ, ਦੋਸਤੋ ਉਹ ਨਹੀਂ ਵਿਕਦੇ, ਠੀਕ ਆ। ਤਾਂ ਚੰਗੇ ਖਾਨਦਾਨ ਦਾ ਬਰੀਡਰ ਲੈਣਾ ਪਊਗਾ ਤੁਹਾਨੂੰ। ਤਾਂ ਹੌਲੀ ਹੌਲੀ ਤੁਸੀਂ ਨਸਲ ਜ਼ਰੂਰ ਸੁਧਾਰ ਸਕਦੇ ਹੋ, ਕਿਉਂਕਿ ਇਹਦੇ 'ਚ ਐਂ ਹੁੰਦਾ ਵੀ ਤੁਸੀਂ ਬੱਕਰੀਆਂ ਲੈ ਲਈਆਂ, ਚਲੋ ਚੰਗੀਆਂ ਬੱਕਰੀਆਂ ਕਈ ਵਾਰੀ ਮੰਡੀਆਂ 'ਚੋਂ ਮਿਲ ਵੀ ਜਾਂਦੀਆਂ, ਕੋਈ ਇਹ ਨਹੀਂ ਹੈਗਾ ਮੰਡੀ 'ਚੋਂ ਚੰਗੀ ਬੱਕਰੀ ਨਹੀਂ ਮਿਲਦੀ। ਕਈ ਵਾਰੀ ਕਿਸੇ ਨੇ ਇਕੱਠਾ ਲਾਟ ਵੇਚਿਆ ਹੈਗਾ, ਕੋਈ 15-20 ਬੱਕਰੀਆਂ ਵੇਚੀਆਂ, ਉਹ 'ਚੋਂ ਪੰਜ ਚਾਰ ਚੰਗੀਆਂ ਹੁੰਦੀਆਂ, ਪੰਜ ਚਾਰ ਦਰਮਿਆਨੀਆਂ ਹੁੰਦੀਆਂ, ਪੰਜ ਚਾਰ ਮਾੜੀਆਂ ਹੁੰਦੀਆਂ, ਤਾਂ ਉਹਦੇ ਵਿੱਚੋਂ ਤੁਸੀਂ ਛਾਂਟ ਕੇ ਉਸ ਹਿਸਾਬ ਨਾਲ ਜਾਨਵਰ ਲੈ ਸਕਦੇ ਹੋ। ਤਾਂ ਵਧੀਆ ਬੱਕਰਾ ਲੈ ਕੇ ਤੁਸੀਂ ਉਹਨਾਂ ਤੋਂ ਚੰਗੀ ਬਰੀਡ ਲੈ ਸਕਦੇ ਹੋ, ਅਗਾਂਹ ਉਹਨਾਂ ਦੀਆਂ ਪੱਠਾਂ ਤਿਆਰ ਹੋਣਗੀਆਂ ਬੱਕਰੇ ਤੋਂ, ਤਾਂ ਉੱਥੇ ਤੁਹਾਡੀ ਨਸਲ ਸੁਧਰ ਜੂਗੀ। ਗਾਹਾਂ ਫਿਰ ਜਦੋਂ ਉਹਨਾਂ ਦੇ ਬੱਚੇ ਆਉਣਗੇ ਹੋਰ ਨਸਲ ਸੁਧਰ ਜੂਗੀ, ਯਾਨੀ ਕਿ ਦੂਜੀ ਤੀਜੀ ਜਗ੍ਹਾ ਤੇ ਜਾ ਕੇ ਜਦੋਂ ਬੱਚੇ ਆਉਣਗੇ ਤਾਂ ਉੱਥੇ ਬਿਲਕੁਲ ਪਿਓਰਟੀ ਦੇ ਵਿੱਚ ਆ ਜਾਣਗੇ। ਤਾਂ ਸਮਾਂ ਜ਼ਰੂਰ ਲੱਗੂਗਾ, ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਸਾਲ 6 ਮਹੀਨਿਆਂ 'ਚ ਕਰ ਲਾਂਗੇ, ਤਾਂ ਕਮ ਸੇ ਕਮ 3 ਤੋਂ 4 ਸਾਲ ਲੱਗਦੇ ਆ ਬਰੀਡ ਸੁਧਾਰਨ ਤੇ ਵੀ, ਕਿਉਂਕਿ 6 ਮਹੀਨਿਆਂ ਬਾਅਦ ਜਾਂ 5 ਮਹੀਨਿਆਂ ਬਾਅਦ ਬੱਕਰੀ ਸੂੰਦੀ ਆ, ਫਿਰ ਕਿਤੇ 3-4 ਮਹੀਨਿਆਂ ਬਾਅਦ ਜਾਂ 5-6 ਮਹੀਨਿਆਂ ਬਾਅਦ, ਕਈ ਵਾਰ ਤਾਂ 8-8 ਮਹੀਨੇ ਵੀ ਟਪਾ ਦਿੰਦੀਆਂ, ਬਣਦੀਆਂ ਨਹੀਂ ਹੈਗੀਆਂ। ਤਾਂ ਉਸ ਸਮੇਂ ਦੇ ਪ੍ਰੋਸੈਸ ਦੇ ਹਿਸਾਬ ਨਾਲ ਜੇ ਆਪਾਂ ਚੱਲਾਂਗੇ ਤਾਂ ਆਪਾਂ ਨੂੰ ਮੰਨ ਲਓ ਵੀ ਸਮਾਂ ਬਹੁਤ ਲੱਗੂਗਾ। ਤੇ ਪਰ ਕਾਫੀ ਵੀਰ ਹੈਗੇ ਆ ਵੀ ਅਸੀਂ ਪੈਸਾ ਲਾ ਕੇ ਚਲਾ ਲਾਂਗੇ ਕੰਮ, ਤਾਂ ਪੈਸਾ ਲਾ ਕੇ ਦੋਸਤੋ ਛੇਤੀ ਚੱਲ ਪਊਗਾ ਕੰਮ, ਤੇ ਜੇ ਤੁਸੀਂ ਘੱਟ ਖਰਚੇ ਚਲਾਓਗੇ ਤਾਂ ਉਹਨੂੰ ਸਮਾਂ ਬਹੁਤ ਲੱਗੂਗਾ, ਠੀਕ ਆ। ਤੇ ਜ਼ਿਆਦਾ ਪ੍ਰੋਫਿਟ ਵਾਲਾ ਕਿੱਤਾ ਨਹੀਂ ਹੈਗਾ ਜੇ ਆਪਾਂ ਆਖੀਏ ਵੀ ਭਾਈ ਇਹਦੇ 'ਚ ਤਾਂ ਲੱਖਾਂ ਦੀ ਕਮਾਈ ਆ ਜਾਂ ਕਰੋੜਾਂ ਦੀ ਕਮਾਈ ਆ, ਠੀਕ ਆ। ਉਹ ਸਿਰਫ ਇੱਕ ਗੱਲਾਂ ਗੀਆਂ, ਆਈ ਚਲਾਈ ਚੱਲਦੀ ਆ, ਜਾਨਵਰ ਜ਼ਰੂਰ ਜੁੜਦੇ ਆ। ਹੁਣ ਮੇਰੇ ਕੋਲ 8-10 ਬੱਕਰੀਆਂ ਹੈਗੀਆਂ, 11, 10-11 ਬੱਕਰੀਆਂ ਆਪਣੇ ਕੋਲੇ। ਤਾਂ ਜਦੋਂ ਸੂੰਦੀਆਂ ਤਕਰੀਬਨ ਆਪਾਂ 18 ਤੋਂ 20 ਬੱਚਿਆਂ ਦਾ ਐਸਟੀਮੇਟ ਲਾ ਕੇ ਚੱਲਦੇ ਆ, ਵਿੱਚੋਂ ਦੋ ਦਿੰਦੀਆਂ, ਕੁਛ ਤਿੰਨ ਵੀ ਦਿੰਦੀਆਂ, ਕੁਛ ਇੱਕ ਵੀ ਦੇ ਦਿੰਦੀਆਂ, ਕੁਛ ਬੱਚੇ ਐਕਸਪਾਇਰ ਵੀ ਹੋ ਜਾਂਦੇ ਆ, ਮਰ ਵੀ ਜਾਂਦੇ ਆ, ਠੀਕ ਆ। ਤਾਂ ਉਹਨਾਂ ਦੇ ਵਿੱਚੋਂ ਆਪਾਂ ਇਹ ਹੁੰਦਾ ਵੀ ਆਪਾਂ ਤਕਰੀਬਨ ਜੇ ਆਪਣੇ ਕੋਲੇ 15 ਜਾਂ 17 ਬੱਚੇ ਆਏ ਆ, ਤਾਂ ਉਹਨਾਂ ਚੋਂ ਤਕਰੀਬਨ 8-10 ਬੱਚੇ ਪੂਰੇ ਟੌਪ ਦੇ ਹੁੰਦੇ ਆ, ਤਾਂ 5-7 ਵਿੱਚੋਂ ਨਰਮ ਹੁੰਦੇ ਆ ਤੇ 5-7 ਵਿੱਚੋਂ ਜਮਾਂ ਕਾਟੂ ਮਾਲ ਹੁੰਦਾ। ਕਦੇ ਵੀ ਇੱਕੋ ਜਿਹੇ ਬੱਚੇ ਨਹੀਂ ਆਉਂਦੇ ਸਾਰੇ। ਜੇ ਆਪਾਂ ਆਖਾਂਗੇ ਮੇਰੇ ਕੋਲ ਟੌਪ ਦਾ ਬਰੀਡਰ ਹੈ, ਟੌਪ ਦੀਆਂ ਬੱਕਰੀਆਂ, ਤਾਂ ਸਾਰੇ ਸੂਏ ਚੰਗੇ ਬੱਚੇ ਹੀ ਦੇਣੀਆਂ, ਜਾਂ ਦੋ ਜਾਂ ਤਿੰਨ ਦਿੱਤੇ ਤਾਂ ਦੋਨੇ ਤਿੰਨੇ ਟੌਪ ਆਉਣਗੇ। ਤਾਂ ਇਹ ਕੁਦਰਤ ਦੇ ਹੱਥ ਹੁੰਦਾ ਦੋਸਤੋ, ਬੱਚੇ ਨੂੰ ਖੁਰਾਕ ਪਾਣੀ ਲੱਗਣਾ ਪੇਟੇ ਦੇ ਵਿੱਚ ਤੇ ਜਾਂ ਚੰਗੇ ਬੱਚੇ ਨੇ ਤਿਆਰ ਹੋਣਾ। ਤਾਂ ਉਹਦੇ ਵਿੱਚੋਂ ਆਪਾਂ ਨੂੰ ਇਹ ਹੁੰਦਾ ਵੀ ਦੋ ਤਿੰਨ ਬੱਚੇ ਆਪਾਂ ਘਰੇ ਪਾਲ ਲੈਂਦੇ, ਬਾਕੀ ਬੱਚੇ ਸਾਰੇ ਵੇਚ ਦਿੰਦੇ ਆ। ਤੇ ਜੋ ਬੱਚੇ ਵੇਚਦੇ ਆ ਆਪਾਂ, ਉਹਨਾਂ ਦਾ ਇਹਨਾਂ ਦਾ ਸਾਲ ਦਾ ਨੀਰਾ ਪੱਠਾ, ਠੀਕ ਆ, ਸਾਰਾ ਇਹਨਾਂ ਦਾ ਫੀਡ ਜਾਂ ਕੋਈ ਦਵਾਈ ਬੂਟੀ, ਸਾਰਾ ਖਰਚਾ ਉਹਦੇ ਵਿੱਚੋਂ ਕੱਢਣਾ ਹੁੰਦਾ। ਜਿਹੜੇ ਦੋ ਤਿੰਨ ਬੱਚੇ ਪਾਲਾਂਗੇ ਆਪਣੇ, ਉਹ ਨਾਲ ਜੁੜ ਜਾਣਗੇ ਆਪਣੇ, ਠੀਕ ਹੈ। ਕਮਾਈ ਆਪਣੀ ਨੂੰ ਕੋਈ ਨਹੀਂ ਆਈ ਇਹਨਾਂ ਚੋਂ। ਜੇ ਆਪਾਂ ਕੋਈ 15-18 ਬੱਚੇ ਵੇਚੇ ਆ, ਉਹ ਕੋਈ ਆਪਣੀ ਕਮਾਈ ਨਹੀਂ ਹੋਈ। ਇਹਨਾਂ ਦਾ ਸਾਲ ਦਾ ਆਪਾਂ ਮੰਨ ਲਓ ਵੀ ਸਾਰਾ ਸਟਾਕ ਇਕੱਠਾ ਕਰ ਲਿਆ ਖਾਣ ਪੀਣ ਦਾ, ਤਾਂ ਦੋ ਤਿੰਨ ਬੱਚੇ ਆਪਣੇ ਨਾਲ ਤਿਆਰ ਹੋ ਗਏ। ਤਾਂ ਜਦੋਂ ਗਾਂਹ ਵਾਲੇ ਸੂਏ ਫੇਰ ਬੱਕਰੀਆਂ ਸੂਣੀਆਂ ਸਾਲ ਬਾਅਦ, ਤਾਂ ਉਸ ਤੋਂ ਬਾਅਦ ਫੇਰ ਇੰਨੇ ਬੱਚੇ ਆਉਣੇ, ਉਹਨਾਂ ਚੋਂ ਫੇਰ ਆਪਾਂ ਦੋ ਤਿੰਨ ਬੱਚੇ ਪਾਲ ਲਏ ਤੇ ਕੁਛ ਆਪਾਂ ਮੰਨ ਲਓ ਵੀ ਜਿਹੜੇ ਵੇਚੇ ਆ ਉਹਨਾਂ ਦਾ ਨੀਰਾ ਪੱਠਾ, ਇਹਨਾਂ ਦਾ ਫੀਡ ਸਪਲੀਮੈਂਟ ਸਾਰਾ ਇਕੱਠਾ ਕਰ ਲਿਆ ਸਾਲ ਦਾ। ਤਾਂ ਇਸ ਤਰ੍ਹਾਂ ਇਹਦੇ ਵਿੱਚੋਂ ਕੰਮ ਚੱਲਦਾ ਗਾ, ਠੀਕ ਆ। ਤਾਂ ਜਾਨਵਰ ਆਪਣੇ ਵਧੀ ਜਾਣਗੇ। ਜਿੱਥੇ ਆਪਣੇ ਕੋਲ 10 ਬੱਕਰੀਆਂ, ਤਾਂ ਜਦੋਂ ਦੂਹਰੀ ਵਾਰ ਬੱਕਰੀਆਂ ਸੂਣੀਆਂ, ਉਦੋਂ ਆਪਾਂ ਨੂੰ 12 ਸੂਣ ਵਾਲੀਆਂ ਹੋ ਜਾਣੀਆਂ, ਮਗਰ ਦੋ ਪੱਠਾਂ ਤਿਆਰ ਹੋ ਗਈਆਂ, ਤਿੰਨ ਹੋ ਗਈਆਂ, ਠੀਕ ਆ। ਤਾਂ ਇਸ ਤਰ੍ਹਾਂ ਇਸ ਕਿੱਤੇ ਦੇ ਵਿੱਚ ਕਮਾਈ ਆਉਂਦੀ ਆ। ਤਾਂ ਪਿੱਛੇ ਜਿਵੇਂ ਤੁਸੀਂ 2-3 ਸਾਲ ਲੱਗ ਗਏ ਤੁਹਾਨੂੰ, ਤਾਂ ਦੋ ਤਿੰਨ ਝੋਲੀਆਂ 'ਚ ਤੁਸੀਂ ਬੱਚੇ ਲੈ ਲਏ ਜਦੋਂ, ਤਾਂ ਤੁਹਾਡੇ ਘਰੇ 8-10 ਪੱਠਾਂ, ਜੇ ਆਪਾਂ ਇੱਕ ਝੋਲੀ 'ਚੋਂ ਤਿੰਨ ਵੀ ਪਾਲਦੇ ਹਾਂ, ਤਿੰਨ ਕੁ ਝੋਲੀਆਂ 'ਚ ਨੌ ਪੱਠਾਂ ਤਿਆਰ ਹੋ ਗਈਆਂ, ਤਾਂ ਤੁਸੀਂ ਵੱਡੀਆਂ ਬੱਕਰੀਆਂ ਵੇਚ ਲਓ, ਦੋ ਜਾਂ ਤਿੰਨ ਬੱਕਰੀਆਂ ਜੋ ਇਕੱਠੀਆਂ ਵੇਚੋਗੇ ਤਾਂ ਤੁਹਾਡੀ ਉਹ ਕਮਾਈ ਜੇਬ ਦੇ ਵਿੱਚ ਪਊਗੀ, ਠੀਕ ਆ। ਤੇ ਜੇ ਆਪਾਂ ਆਖੀਏ ਵੀ ਬੱਚੇ ਵੇਚ ਕੇ ਕਮਾਈ ਜੇਬ 'ਚ ਪਾ ਲਾਂਗੇ, ਤਾਂ ਬੱਚੇ ਵੇਚ ਕੇ ਕਮਾਈ ਜੇਬ 'ਚ ਨਹੀਂ ਪੈਂਦੀ, ਕਿਉਂਕਿ ਇਹਨਾਂ ਦਾ ਖਾਣ ਪੀਣ ਨੂੰ ਵੀ ਲਾਉਣਾ ਪੈਂਦਾ। ਜੇ ਬਾਹਰ ਛੱਡੋਗੇ ਤਾਂ 500 ਦਾ ਬੰਦਾ ਜਾਊਗਾ, ਜੇ ਘਰੇ ਰੱਖੋਗੇ ਤਾਂ 500-700 ਦਿਨ ਦਾ ਊਂ ਖਾਣੀ 8-10 ਬੱਕਰੀਆਂ। ਤਾਂ ਇਸ ਕਿੱਤੇ ਦੇ ਵਿੱਚ ਇੱਦਾਂ ਕਮਾਈ ਆਉਂਦੀ ਆ, ਠੀਕ ਆ, ਤੇ ਬਾਹਲੀ ਲੁੱਟ ਨਹੀਂ ਹੈਗੀ। ਤੇ ਕਾਫੀ ਵੀਰ ਕਹਿੰਦੇ ਵੀ ਅਸੀਂ ਨਵਾਂ ਫਾਰਮ ਬਣਾਇਆ, ਤੇ ਇੱਕ ਸੈਟਅਪ ਤੇ ਬਾਹਲੇ ਪੈਸੇ ਨਾ ਲਾਓ, ਨਾ ਤਾਂ ਸ਼ੈੱਡ ਤੇ ਬਾਹਲੇ ਪੈਸੇ ਲਾਓ, ਨਾ ਇਹਨਾਂ ਦੀ ਮੈਨੇਜਮੈਂਟ ਤੇ, ਵੀ ਆਪਾਂ ਤਾਂ ਗੋਲ ਬਾਰ ਬਣਾ ਲਏ, ਆਪਾਂ ਬਰਾਂਡਾ ਪਾ ਲਿਆ, ਉਹ ਕਰ ਲਿਆ, ਫਰਸ਼ ਲਾ ਤੇ, ਚੰਗੀਆਂ ਖੁਰਲੀਆਂ ਬਣਾ ਲਈਆਂ, ਰੰਗ ਰੋਗਨ ਕਰ ਲਏ, ਤਾਂ ਉਹਨਾਂ ਨੇ ਕਮਾਈ ਨਹੀਂ ਦੇਣੀ। ਉਹੀ ਪੈਸੇ ਤੁਸੀਂ ਜਾਨਵਰਾਂ ਤੇ ਲਾਓ। ਹੁਣ ਮੇਰੇ ਕੋਲੇ ਵੀ ਇਹ ਸ਼ੈੱਡ ਪਹਿਲਾਂ ਦਾ ਬਣਿਆ ਹੋਇਆ, ਮੈਂ ਸਿਰਫ ਇਹ 'ਚ ਮੈਨੇਜਮੈਂਟ ਕਰਕੇ ਮਾੜੀ ਮੋਟੀ ਕੋਈ ਜਾਲੀਆਂ ਜੱਪੀਆਂ ਪੁਰਾਣੀਆਂ ਲੈ ਕੇ ਤਾਂ ਕੰਮ ਚੱਲਦਾ ਕਰਿਆ ਕਰਾਂ, ਠੀਕ ਆ। ਜਿਵੇਂ ਜਿਵੇਂ ਕਮਾਈ ਆਈ ਗਈ, ਉਵੇਂ ਪੈਸੇ ਇਹਨਾਂ ਤੇ ਹੀ ਲਾਈ ਗਿਆ ਮੈਂ। ਤੇ ਜੇ ਹੁਣ ਮੈਂ ਪਹਿਲਾਂ ਹੀ ਫਾਰਮ ਤੇ 2-3 ਲੱਖ ਰੁਪਈਆ ਲਾ ਦਿੰਦਾ ਜਾਨਵਰ ਲਿਆਉਣ ਨੂੰ, ਮੇਰੇ ਕੋਲ ਪੈਸੇ ਨਾ ਹੁੰਦੇ, ਉਹ ਫਾਰਮ ਨੇ ਨਹੀਂ ਕਮਾਈ ਦੇਣੀ, ਕਮਾਈ ਦੇਣੀ ਹੈ ਜਾਨਵਰਾਂ ਨੇ, ਠੀਕ ਆ। ਤਾਂ ਇਹ ਚੀਜ਼ਾਂ ਨੂੰ ਦੇਖ ਕੇ ਚੱਲਿਆ ਕਰੋ ਤੇ ਇੱਦਾਂ ਇਸ ਕਿੱਤੇ ਦੇ ਵਿੱਚ ਕਮਾਈ ਆਉਂਦੀ ਆ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।